ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਹੈਗੇ ਹਾਂ ਸਪੀਤੀ ਦੇ ਰਾਹਾਂ ਦੇ ਉੱਤੇ ਤੇ ਅੱਜ ਸਾਡਾ ਚੌਥੇ ਦਿਨ ਦੀ ਸ਼ੁਰੂਆਤ ਹੈ ਸ਼ਹਿਰ ਕਾਜ਼ਾ ਦੇ ਵਿੱਚ। ਸਾਹਮਣੇ ਕਾਜ਼ਾ ਹੈ ਤੇ ਆਹ ਕੈਂਪਾਂ ਦੇ ਵਿੱਚ ਅਸੀਂ ਰੁਕੇ ਆ ਤੇ ਆਹ ਬਾਈਕਾਂ ਬੂਈਕਾਂ ਸਾਡੀਆਂ ਲੱਗੀਆਂ ਹੋਈਆਂ ਨੇ। ਤੇ ਕੁਦਰਤੀ ਅੱਜ ਭਾਗਾਂ ਵਾਲਾ ਦਿਨ ਚੜਿਆ, ਮੁੰਡੇ ਸਵੇਰੇ ਸੱਤ ਵਜੇ ਰੈਡੀ ਹੋ ਗਏ ਨੇ। ਸੱਤ ਵਜੇ ਦਾ ਟਾਈਮ ਰੱਖਿਆ ਸੀਗਾ ਪਿਛਲੇ ਦੋ ਦਿਨਾਂ ਤੋਂ। ਪਹਿਲੇ ਦਿਨ ਚਾਰ ਵਜੇ ਨਿਕਲੇ ਸੀ ਪਟਿਆਲੇ ਤੋਂ, ਮੁੜ ਕੇ ਤਾਂ ਸਾਢੇ ਸਾਢੇ ਦਸ ਵੱਜ ਰਹੇ ਆ। ਤੇ ਅੱਜ ਭਾਗਾਂ ਨਾਲ ਮੁੰਡੇ ਸੱਤ ਵਜੇ ਰੈਡੀ ਹੋ ਗਏ ਨੇ। ਬਾਈ ਦਾ ਤੇ ਮੇਰਾ ਬੈਗ ਬੰਨੇ ਗਏ ਨੇ। ਆਹ ਬੰਦਾ ਸਾਡਾ ਥੋੜਾ ਜਿਹਾ ਢਿੱਲਾ, ਪਤਾ ਨਹੀਂ ਕੀ ਕਰੀ ਜਾਂਦਾ, ਅੱਠ ਕੁ ਵਾਰ ਦਾ ਇਹ ਜਿੱਪ ਖੋਲਦਾ। ਹਾਂਜੀ ਹਾਂਜੀ ਤਿੰਨਾਂ ਭਾਜੀ
ਆ ਗਏ ਜੀ, ਦੋ ਮਿੰਟ 'ਚ ਰੈਡੀ ਹੋ ਕੇ।
ਵਾਹ ਜੀ ਵਾਹ। ਟੈਂਟ ਦੇ ਨਾਲ ਥੋੜਾ ਜਿਹਾ ਖੇਤੀਬਾੜੀ ਦਾ ਵੀ ਹੈਗਾ ਅਰੇਂਜਮੈਂਟ, ਜਾਂ ਮਟਰ ਲਾਏ ਹੋਏ ਨੇ ਇੱਧਰ ਜਿਨ੍ਹਾਂ ਦੀ ਜਗ੍ਹਾ। ਉੱਦਾਂ ਇਹ ਵੀ ਜਗ੍ਹਾ ਬਾਈ ਨੇ ਲੀਜ਼ ਤੇ ਹੀ ਲਈ ਹੋਈ ਹੈ ਸਾਰੀ। ਵਿਊ ਬਹੁਤ ਸੋਹਣਾ ਆ ਰਿਹਾ ਯਾਰ। ਸਵੇਰੇ ਸਵੇਰੇ ਬੱਦਲ ਬਹੁਤ ਹੀ ਘੈਂਟ ਦਿਖਦੇ ਹੋਏ। ਉਹ ਸਾਹਮਣੇ ਸਾਰਾ ਕਾਜ਼ਾ ਸ਼ਹਿਰ ਤੇ ਇੱਥੋਂ ਚੜ੍ਹ ਕੇ ਕਾਜ਼ਾ ਕ੍ਰੋਸ ਕਰਕੇ ਹੁਣ ਜਾਵਾਂਗੇ ਆਪਾਂ ਅੱਗੇ ਵੱਲ ਨੂੰ। ਚਾਹ ਪਾਣੀ ਪੀਂਦੇ ਆ, ਹੋ ਗਿਆ ਰੈਡੀ। ਮਾਰਨਿੰਗ ਵਾਈਬਸ ਆ ਰਹੀਆਂ ਪੂਰੀਆਂ ਤੇ ਉੱਪਰ ਨਿਕਲ ਕੇ ਨਜ਼ਾਰੇ ਵਾਲਾ ਮਾਹੌਲ ਹੋ ਗਿਆ। ਕਿਉਂ
ਪੂਰਾ ਘੈਂਟ ਬਈ, ਨਿੱਘ ਆ ਗਿਆ ਹੁਣ।
ਨਿੱਘ ਆ ਗਿਆ, ਹੁਣ ਕੋਈ ਪਰਵਾਹ ਨਹੀਂ। ਆ ਬਾਈ ਜਿਹੜੇ ਆਪਾਂ ਨੂੰ ਉੱਥੇ ਰੈਕੋ ਮਿਲੇ ਸੀਗੇ ਪਰਸੋਂ ਦੇ ਬਲੌਗ 'ਚ, ਉਹਨਾਂ ਦੇ ਬ੍ਰਦਰ ਨੇ, ਭਾਈ ਸਾਹਿਬ ਨੇ ਉਹਨਾਂ ਦੇ, ਤੇ ਉਹਨਾਂ ਨੇ ਕੁਦਰਤੀ ਇਹਨਾਂ ਨੂੰ ਮਿਲਿਆ ਉਰੇ ਤੇ ਉਹਨਾਂ ਦੀ ਸਟੋਰੀ ਦੇਖੀ ਹੋਈ ਸੀਗੀ ਇਹਨਾਂ ਨੇ। ਕਿਆ ਬਾਤ ਹੈ।
जहाँ पे हम कहाँ पे रुके थे भाई वो?
ਉਹ ਭਾਜੀ ਕਲਪਾ ਥੋੜਾ ਅੱਗੇ ਸੀਗਾ, ਰਿਕੋਂਗ ਪਿਓ।
कल्पा से थोड़े आगे रुके रहे रैचो कैफे पे। उनके रियल ब्रदर है भाई।
ਤੇ ਮਿਲੇ ਵੀ ਆਪਾਂ ਇਹਨਾਂ ਨੂੰ ਕੁਦਰਤੀ ਮਿਲੇ ਆ। ਇਹਨਾਂ ਨੇ ਸਾਡੀ ਸਟੋਰੀ ਦੇਖੀ ਹੋਈ ਸੀ ਪਟਿਆਲਾ ਬਾਈਕਰ ਦੀ ਉਹਨਾਂ ਦੇ ਪੇਜ ਤੇ, ਤੇ ਤਾਂ ਭਾਈ ਨੇ ਪਛਾਣਿਆ ਸਾਨੂੰ ਤੇ ਗੱਲਬਾਤ ਹੋਈ। ਭਾਜੀ ਨੇਚਰ ਦੇ ਬਹੁਤ ਚੰਗੇ ਆ ਬਾਈ। ਜੇ ਕਿਸੇ ਨੇ ਰੁਕਣਾ ਉਰੇ ਰੁਕੋ, Tashi cafe, Tashi camp house, Kaza district ਤੋਂ ਬਿਲਕੁਲ ਪਹਿਲਾ ਸ਼ਹਿਰ ਤੋਂ, ਤੇ ਬਹੁਤ ਸੋਹਣੀ ਜਗ੍ਹਾ, ਖੁੱਲੀ ਜਗ੍ਹਾ ਪੂਰੀ। ਭਾਈ ਦਾ ਨੇਚਰ ਹੀ ਬਹੁਤ ਘੈਂਟ ਹੈ। ਕਿਉਂ ਜੀ, ਆਉਂਗੇ ਤੁਹਾਨੂੰ ਆਨੰਦ ਆਏਗਾ ਪੂਰਾ ਨਜ਼ਾਰਾ। ਦੇਖੋ ਕਿੰਨੀ ਖੁੱਲੀ ਜਗ੍ਹਾ, ਪੂਰਾ ਮਿਊਜ਼ਿਕ ਮਾਜ਼ਿਕ ਦਾ ਸਿਸਟਮ ਹੁੰਦਾ, ਤੁਸੀਂ ਗਰੁੱਪ ਨਾਲ ਜਾਂ ਜਿਵੇਂ ਵੀ ਆਉਂਦੇ ਹੋ। ਤੇ ਬਈ ਹੁਣ ਆਪਾਂ ਚੱਲਦੇ ਹਾਂ ਉਰੇ ਤੋਂ Key Monastery ਨੂੰ। ਪਹਿਲਾ ਸਟੋਪੇਜ ਅੱਜ Key Monastery ਦਾ। ਸਵੇਰੇ ਛੇ ਸਵਾ ਛੇ ਵਜੇ ਤੋਂ ਉੱਠੇ ਹੋਏ ਆ, ਨਿਕਲਦੇ ਨਿਕਲਦੇ ਫਿਰ ਸਾਢੇ ਦਸ ਵੱਜ ਚੁੱਕੇ ਆ ਤੇ ਸਮਝ ਨਹੀਂ ਆ ਰਿਹਾ ਹੋ ਕੀ ਰਿਹਾ।
ਅੱਜ ਵੈਸੇ ਸੋਚਿਆ ਅੱਠ ਕੁ ਵਜੇ ਸੀਗਾ ਨਿਕਲਾਂਗੇ ਤੇ ਮੁੰਡਿਆਂ ਨੂੰ ਸੱਤ ਵਜੇ ਦਾ ਕਹਿਤਾ ਸੀਗਾ ਬਾਈ ਕਿ ਸੱਤ ਵਜੇ ਨਿਕਲ ਜਾਣਾ ਰਾਈਟ, ਤਾਂ ਇਹ ਦੇਖੋ ਸਾਢੇ ਅੱਠ ਵਜੇ ਤੱਕ ਰੈਡੀ ਹੋਏ ਨੇ। ਤੇ ਜੇ ਇਹਨਾਂ ਨੂੰ ਅੱਠ ਸਾਢੇ ਅੱਠ ਦੀ ਗਿਆ ਹੁੰਦਾ ਫੇਰ ਉਹੀ ਦਸ ਵੱਜ ਜਾਣੇ ਸੀਗੇ। ਤੇ ਫਿਰ ਰਾਤ ਨੂੰ ਕਈ ਵਾਰ ਸਫ਼ਰ ਔਖਾ ਹੋ ਜਾਂਦਾ। ਵੈਸੇ ਤਾਂ ਅੱਜ ਸਫ਼ਰ ਆਪਣਾ ਘੱਟ ਹੀ ਹੈ, ਪਰ ਰੁਕਦੇ ਰਕਾਂਦੇ ਜਾਵਾਂਗੇ, ਇੰਜੋਏ ਕਰਦੇ ਫੋਟੋ ਵੀਡੀਓ। ਕਾਦੇ ਦੇ ਬਾਹਰ ਦੀ ਸਪੀਤੀ ਵੈਲੀ ਕੁਛ ਇੱਦਾਂ ਹੀ ਦਿਖਦੀ ਹੈ। ਕਾਦਾ ਜਦੋਂ ਤੁਸੀਂ ਕ੍ਰੋਸ ਕਰੋਗੇ, ਨਦੀ ਦੇਖੋ ਕਿੰਨਾ ਚੌੜਾ ਵਹਾਅ ਹੈ ਉਰੇ ਤੋਂ। ਉਹ ਇੱਕ ਰਾਹ ਸਿੱਧਾ ਜਾ ਰਿਹਾ, ਇੱਕ ਲੈਫਟ ਸਾਈਡ, ਰਸਤੇ ਦੋਨੋਂ ਲੋਸਰ ਹੀ ਜਾਂਦੇ ਨੇ, ਪਰ ਆਪਾਂ ਸਿੱਧੇ ਹੀ ਜਾਵਾਂਗੇ ਕਿਉਂਕਿ ਜਿਹੜੇ ਘੁੰਮਣ ਵਾਲੀਆਂ ਥਾਵਾਂ ਨੇ ਚੀਚਮ ਬ੍ਰਿਜ ਤੇ ਕੇ ਮੋਨਾਸਟਰੀ ਇੱਧਰਲੀ ਸਾਈਡ ਹੈ ਤੇ ਇਹ ਰਾਹ ਸਿੱਧਾ ਸਿੱਧਾ ਪਲੇਨ ਜਿਹਾ ਹੀ ਹੈ, ਲੋਸਰ ਜਾਂਦਾ। ਤੇ ਇੱਧਰਲੀ ਸਾਈਡ ਆਪਾਂ ਨੂੰ ਵਿਊ ਵੀ ਵਧੀਆ ਮਿਲਣਗੇ ਦੇਖਣ ਨੂੰ। ਬਈ ਯਾਰ ਕਿੰਨਾ ਘੈਂਟ ਨੀਚੇ ਨਜ਼ਾਰਾ ਆ ਰਿਹਾ। ਦਰਿਆ ਨਾ ਕਈ ਹਿੱਸੇ ਹੋਏ ਪਏ ਐ ਸਪੀਤੀ ਦਰਿਆ ਦੇ ਕਈ ਹਿੱਸੇ ਹੋਏ ਪਏ, ਉੱਪਰੋਂ ਨਾ ਪਾਣੀ ਲੱਗ ਹੀ ਨਹੀਂ ਰਿਹਾ, ਪੇਂਟਿੰਗ ਐ ਲੱਗਦਾ ਵੀ ਥੱਲੇ ਪੇਂਟਿੰਗ ਕਰੀ ਹੁੰਦੀ ਕਿਸੇ ਨੇ ਨਦੀ ਦੀ। ਬਾਈਕ ਲਾਈਨਅਪ ਸਾਡਾ ਕੁਛ ਇੱਦਾਂ ਦਾ ਲੱਗਦਾ। ਆਏ ਹਾਏ, ਆਹ ਦੋ ਚੋਪਰ ਦੱਬ ਕੇ ਰੱਖਣੇ ਪੈਂਦੇ ਆ ਜਾਂ ਬਹੁਤ ਭੱਜਦੇ ਨੇ ਅੱਗੇ ਅੱਗੇ। ਯਾਰ ਕਿੰਨੀ ਖੁੱਲੀ ਵੈਲੀ ਹੈ, ਕਿੰਨਾ ਸੋਹਣਾ ਵਿਊ ਆ ਰਿਹਾ ਓਏ, ਵਾਹ ਜੀ ਵਾਹ ਵਾਹ ਭਾਈ, ਕਿਆ ਬਾਤਾਂ ਨੇ। ਕਿੱਬਰ ਸੱਤ ਕਿਲੋਮੀਟਰ, ਉਸ ਤੋਂ ਪਹਿਲਾਂ ਆਪਣਾ ਸਟੋਪੇਜ ਆ ਜਾਣਾ। ਨਾਸ਼ਤਾ ਪਾਣੀ ਵੀ ਕੀ ਮੋਨਾਸਟਰੀ 'ਚ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵਿਊ, ਐਂਡਲੈਸ ਵਿਊ, ਜਿਹੜੇ ਵਿਊ ਦੇਖਣ ਲਈ ਤਰਸੇ ਹੋਏ ਆ, ਬਸ ਉਹ ਵਿਊ ਹੁਣ ਕੁਛ ਹੀ ਥੋੜੀ ਦੇਰ 'ਚ ਦੇਖਣ ਨੂੰ ਮਿਲ ਜੂ। ਲਓ ਜੀ, ਕੀ ਮੋਨਾਸਟਰੀ ਦੇ ਨੀਚੇ ਗੱਡੀਆਂ ਲੱਗ ਗਈਆਂ ਆਪਣੀਆਂ ਫੋਰ ਬਾਏ ਫੋਰ ਤੇ ਮੁੰਡੇ ਕਰੀ ਜਾਂਦੇ ਨੇ ਇੱਧਰ ਅਸਲਾ ਤਿਆਰ
ਪੱਗ ਵੀ ਨਾ ਉਤਰ ਜੂਗਾ।
ਹਾਈਡਰੇਟ ਬੋਡੀ ਰੱਖਣ ਲਈ।
ਪਹਿਲਾਂ ਮੰਮਾ ਕਹਿ ਰਹੇ ਸੀ, ਕਹਿੰਦਾ
ਤੇ ਪਹਿਲਾਂ ਭਾਜੀ ਖਾਣਾ ਪੀਣਾ ਕਿ ਪਹਿਲਾਂ ਥੋੜਾ ਫੋਟਾ ਘੁੰਮ ਲਈਏ, ਥੋੜਾ ਜਿਹਾ ਮੱਥਾ ਮੁੱਥਾ ਟੇਕ ਲਈਏ। ਚਲੋ ਤੇ ਚਲੋ ਪਹਿਲਾਂ ਥੋੜਾ ਵਿਊ ਵਗੈਰਾ ਕੈਪਚਰ ਕਰ ਲੈਂਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਉਸ ਤੋਂ ਬਾਅਦ ਆਪਾਂ ਬ੍ਰੇਕਫਾਸਟ ਲਈ ਰੁਕਾਂਗੇ। ਬਾਕੀ ਨਿਰਣੇ ਕਾਲਜੇ ਘੁੰਮਣ ਦਾ ਆਨੰਦ ਵੀ ਵੱਖਰਾ ਹੀ ਆਉਂਦਾ। ਜੋਬਨ ਭਾਜੀ ਉੱਧਰ
ਵੈਸੇ
ਬਾਈ ਖਾਸੇ ਪੈਕਟ ਲਿਆਇਆ ਸੀਗਾ ਓ ਆਰ ਐਸ ਦੇ, ਘੈਂਟ ਆ ਬਾਈ, ਕੰਮ ਸਹੀ ਰੱਖਦਾ ਸਰੀਰ ਨੂੰ ਨਾ। ਖਿੱਚੀ ਚੱਲੋ, ਓ ਆਰ ਐਸ ਲੈ ਲਓ ਜਾਂ ਇਲੈਕਟ੍ਰਾ ਪਾਊਡਰ ਲੈ ਲਓ, ਗਲੂਕੋਜ਼ ਲੈ ਲਓ, ਕੰਮ ਸਹੀ ਕਰਦੇ ਨੇ ਉਰੇ ਬਾਈ। ਬਾਈਕਾਂ ਬੂਈਕਾਂ ਵਾਲਾ ਸਾਰਾ ਬਹਾਨਾ।
ਉਹ ਆ ਗਿਆ ਬਾਈ, ਪਿੱਛੇ ਹੀ ਆ ਗਿਆ।
ਦੇਖੋ ਬਾਈ ਨੇ ਸ਼ਾਈਨ ਤੇ ਕੱਢੀ ਹੋਈ ਆ ਪੂਰੀ ਅੱਗ, ਪੂਰਾ ਜਗਾੜ ਜਗੂੜ ਵੀ ਲਾਇਆ।
ਯੂਨੀਕੋਰਨ
ਯੂਨੀਕੋਰਨ ਸੌਰੀ, ਮਾਡਲ ਵੀ ਪੁਰਾਣਾ ਹੋਊਗਾ ਖਾਸਾ।
ਹੁੰਦਾ
हाँ।
ਬਾਈ ਉਹਨਾਂ ਮਹਾਰਾਸ਼ਟਰ ਤੋਂ ਆਏ ਆ, ਪੂਰਾ ਮੈਪ ਬਣਿਆ ਹੋਇਆ
रियली गुड भाई यार। रिस्पेक्ट भाई, रिस्पेक्ट।
और आपका ये भी अच्छा लगा हमें, ये जो सिस्टम लगाया।
ਆ ਬਾਈ ਉਹਨਾਂ ਦਾ ਯਾਰ।
कितने दिनों से राइड कर रहे हो?
ਭਾਈ ਘੁੰਮਣ ਲਈ ਦਿਲ ਚਾਹੀਦਾ ਹੈ, ਬਹਾਨੇ ਬਣਾਉਣ ਲਈ ਤਾਂ ਬਹੁਤ ਕੁਛ ਹੈ ਬਈ। ਮੇਰੇ ਕੋਲ ਬਾਈਕ ਨਹੀਂ ਹੈਗੀ, ਮੇਰੇ ਕੋਲ ਗੇਅਰਸ ਨਹੀਂ ਹੈਗੇ, ਮੇਰੇ ਕੋਲ ਪੈਸੇ ਨਹੀਂ ਹੈਗੇ, ਮੇਰੇ ਕੋਲ ਇਹ ਹੈ ਉਹ ਹੈ। ਬਾਈ ਉਹਨਾਂ ਮਹਾਰਾਸ਼ਟਰ ਤੋਂ ਆਏ ਨੇ, ਨੌਵਾਂ ਦਿਨ ਹੈ ਅੱਜ। ਮੋਟਰਸਾਈਕਲ ਕਿਹੜਾ? ਯੂਨੀਕੋਰਨ?
यूनिकॉर्न नहीं भाई, शाइन है।
ਨਹੀਂ, ਯੂਨੀਕੋਰਨ ਹੈ ਭਾਜੀ।
ਯੂਨੀਕੋਰਨ।
यूनिकॉर्न है।
ਭਾਜੀ ਇਹ ਮਾਡਲ ਵੀ ਪੁਰਾਣਾ ਹੋਊਗਾ ਹਨਾ?
सबका सबका आईडी डाल दीजिए फटाफट।
ਕਿੰਨਾ ਮਾਡਲ ਹੈ?
हाँ जी,
ਕਿਉਂਕਿ ਹੁਣ ਤਾਂ ਬੰਦ ਹੋ ਗਿਆ ਹੈ।
आपका आईडी डाल दीजिए फटाफट, फॉलो कर
हमारा एक राइडर पेज है पटियाला बाइकर्स, आप
ਮਾਡਲ ਜੇ ਬਾਈਕ का मॉडल कौन सा है?
डाल
ये भी न्यू मॉडल है,
उसको।
दीजिए ना आप सबको फॉलो मार दीजिए
नहीं, ईयर कौन सा ईयर का है?
ये अभी का ही है।
जिस जिसके राइड है।
अच्छा, अभी का ही है, ठीक ठीक।
हाँ
दोबारा आ गया ना, पहले जो बंद हो गया था ना बीच में।
हाँ, ये अभी न्यू आया है।
हाँ। अच्छा अच्छा, न्यू आया। ਭਾਈ ਦੇਖੋ, ਬਹਾਨੇ ਨਾ ਬਣਾਓ, ਘੁੰਮਣ ਆਓ, ਕਹਿਣ ਦੀ ਗੱਲ ਇਹ ਹੈ। ਲੋ ਜੀ, ਪਟਿਆਲਾ ਬਾਈਕਰ ਮਹਾਰਾਸ਼ਟਰ ਦੀ ਗੱਡੀਆਂ ਦੇ ਲੱਗਿਆ ਲੱਗਣ। ਕਿਆ ਬਾਤ ਹੈ, ਭਰਾਵਾਂ ਨਾਲ ਪਿਆਰ ਪੈ ਗਿਆ। ਫੋਲੋ ਵੀ ਕਰਿਆ ਇਹਨਾਂ ਨੇ ਸਾਡਾ ਪਟਿਆਲਾ ਬਾਈਕਰ ਦਾ ਚੈਨਲ। ਯੇ ਗੱਲਬਾਤ, ਜੈ ਹੋ ਪਟਿਆਲਾ ਬਾਈਕਰ। ਕਿਆ ਬਾਤ ਹੈ, good Bhai, good, nice to meet you bro. ਇੱਧਰ ਨੂੰ ਲੱਗ ਗਏ ਹੁਣ ਆਪਾਂ, ਥੋੜਾ ਜਿਹਾ ਅੱਗੇ ਜਾਣਾ ਉਰੇ ਤੋਂ, ਤੇ ਜਿੱਥੋਂ ਆਹ ਮੋਨਿਸਟਰੀ ਦਾ ਇੱਕ ਬਹੁਤ ਹੀ ਸੋਹਣਾ ਵਿਊ ਦਿਖਦਾ, ਉਧਰ ਨੂੰ ਚੱਲਾਂਗੇ ਆਪਾਂ। ਦੇਖੋ ਜੀ, ਪਿਆਰ ਵੰਡਾਂਗੇ ਤਾਂ ਪਿਆਰ ਹੀ ਮਿਲੂਗਾ। ਆ ਬਾਈ ਹੁਣਾਂ ਮਹਾਰਾਸ਼ਟਰ ਦੇ ਸੀਗੇ, ਮਾੜੀ ਮੋਟੀ ਚਲੋ ਗੱਲਬਾਤ ਹੋਈ, ਬਾਈਕਾਂ ਬਾਈਕਰ ਨੂੰ ਬਾਈਕਰ ਨਾਲ ਯਾਰੀ ਪੈ ਜਾਂਦੀ ਹੈ। ਤੇ ਅਸੀਂ ਹੁਣ ਇਹਨਾਂ ਦੇ ਵਿਚਾਰੇ ਉੱਪਰ ਨੂੰ ਜਾ ਰਹੇ ਸੀ, ਮੈਂ ਕਿਹਾ ਆਜੋ ਤੁਹਾਨੂੰ ਵਿਊ ਦਿਖਾ ਕੇ ਲਿਆਉਣਾ ਜਿੱਥੋਂ ਮੋਨਿਸਟਰੀ ਦਾ ਐਨ ਸਿਰਾ ਘੈਂਟ ਵਿਊ ਦਿਖਦਾ। ਹੁਣ ਆਪਾਂ ਚੱਲਦੇ ਹਾਂ ਉੱਧਰ ਨੂੰ, ਤੇ ਥੋੜਾ ਜਿਹਾ ਲੱਤਾਂ ਨੂੰ ਕਸ਼ਟ ਦੇਣਾ ਪੈਣਾ ਦਸ ਪੰਦਰਾਂ ਮਿੰਟ ਜੇ ਚੀਜ਼ ਸੋਹਣੀ ਦੇਖਣੀ ਹੈ। ਤੇ ਦਿਖਾਉਂਦੇ ਹਾਂ ਤੁਹਾਨੂੰ ਵੀ, ਚੱਲਦੇ ਹਾਂ। ਆ ਬਾਈ ਹੁਣਾਂ ਵੀ ਦੇਖੋ ਨਾਲ ਹੋ ਗਏ ਸਾਡੇ, ਕਿਆ ਬਾਤ ਹੈ। ਆਜੋ ਆਜੋ, ਹੁਣ ਤੁਹਾਨੂੰ ਦਿਖਾਉਂਦੇ ਜੀ ਆਪਾਂ ਕਿੱਥੋਂ ਥੋੜਾ ਜਿਹਾ ਤੁਰ ਕੇ ਆਏ ਆ ਇੱਕ ਵਿਊ ਦੇਖਣ ਲਈ, ਕਿਉਂਕਿ ਵਿਊ ਘੈਂਟ ਇੰਨਾ ਲੱਗ ਰਿਹਾ ਉਰੇ ਤੋਂ, ਜੰਨਤ ਸਵਰਗ। ਤੇ ਦਿਖਾਉਂਦੇ ਹੁਣ ਤੁਹਾਨੂੰ ਆਪਾਂ ਨੀਚੇ ਉਹ ਸਾਰਾ ਪਿੰਡ, ਕੀ ਪਲੀਨ ਪਿੰਡ, ਤੇ ਆ ਉਰੇ ਖੇਤੀਬਾੜੀ ਕਰੀ ਹੋਈ, ਦੇਖੋ ਕਿੰਨੀ ਸਫਾਈ ਹੈ ਯਾਰ, ਚੈੱਕ ਕਰਿਓ। ਤੇ ਉਹ ਨਦੀ ਨਦੀ ਲੱਗਦਾ, ਪਾਣੀ ਨਹੀਂ ਲੱਗਦਾ, ਇੱਦਾਂ ਲੱਗਦਾ ਜਿਵੇਂ ਪੇਂਟਿੰਗ ਹੀ ਹੋਈ ਹੁੰਦੀ ਹੈ। ਤੇ ਇੱਧਰਲੇ ਪਾਸੇ ਸਵਰਗ ਵਰਗੀ ਜਗ੍ਹਾ ਕੀ ਮੋਨਿਸਟਰੀ, ਮੈਨੂੰ ਸਭ ਤੋਂ ਸੋਹਣੀ ਜਗ੍ਹਾ ਸਪੀਤੀ ਦੀ ਆਹੀ ਲੱਗਦੀ ਹੈ। ਅਲੱਗ ਹੀ ਗੱਲਬਾਤ ਹੈ ਯਾਰ।
ਕਿਆ ਬੰਦ- ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਦੇਖੋ ਹੁਣ ਉਰੇ ਆ ਕੇ ਬਹਿ ਗਏ ਆ, ਫੋਟੋ ਇੱਕ ਇੱਕ ਦੋ ਦੋ ਖਿੱਚ ਲਈ, ਪਰ ਥੱਲੇ ਨਾ ਉਤਰਨ ਦਾ ਦਿਲ ਨਹੀਂ ਕਰ ਰਿਹਾ, ਕਿਉਂਕਿ ਸੋਹਣੀ ਇੰਨੀ ਲੱਗ ਰਹੀ ਹੈ ਨਾ ਕਿ ਦੇਖੀ ਜਾਈਏ, ਦੇਖੀ ਜਾਈਏ। ਉਹ ਦੇਖੋ ਮੇਰੀ ਉਂਗਲ ਦੀ ਸੀਧ ਚ ਪਰਾਂ ਬਾਈਕਾਂ ਲਾਈਆਂ, ਇੱਥੇ ਕਾਰਾਂ ਜੀ ਲੱਗੀਆਂ, ਉੱਥੇ ਬਾਈਕਾਂ ਲੱਗੀਆਂ ਸੀਗੀਆਂ। ਉੱਥੋਂ ਉਰੇ ਤੱਕ ਅੱਧਾ ਕੁ ਕਿਲੋਮੀਟਰ ਹੀ ਹੋਊਗਾ ਹਨਾ, ਪਰ ਸਾਹ ਤੁਹਾਨੂੰ ਪਤਾ ਚੜ੍ਹਦਾ ਹੀ ਹੈ ਜਿਵੇਂ ਡਰਾਈ ਏਰੀਆ ਸਾਰਾ। ਵਾਓ ਯਾਰ।
ਆਲਟੀਟਿਊਡ ਕਰਕੇ ਵੀ।
ਲੋ ਜੀ, ਵੀਡੀਓ ਵਗੈਰਾ ਫੋਟੋ ਫੋਟੋ ਬਹੁਤ ਖਿੱਚ ਲਈ, ਅੱਧਾ ਪੌਣਾ ਘੰਟਾ ਲੱਗ ਗਿਆ ਤਕਰੀਬਨ ਉਰੇ। ਤੇ ਹੁਣ ਚੱਲਦੇ ਆਪਾਂ ਨੀਚੇ ਨੂੰ, ਕਰਦੇ ਆ ਨਾਸ਼ਤਾ ਪਾਣੀ। ਭੁੱਖ ਜਿਹੀ ਲੱਗ ਗਈ ਆ, ਪਰੌਂਠੇ ਉਡੀਕ ਰਹੇ ਨੇ, ਹੋਰ ਤਾਂ ਕੁਝ ਮਿਲਣਾ ਨਹੀਂ। ਤੇ ਭਾਜੀ ਅੱਜ ਪਹਿਲਾ ਨਰਾਤਾ ਹੈ, ਸਾਰਿਆਂ ਨੂੰ ਨਰਾਤਿਆਂ ਦੀਆਂ ਸ਼ੁਭਕਾਮਨਾਏਂ। ਮਾਤਾ ਰਾਣੀ ਚੜ੍ਹਦੀ ਕਲਾ 'ਚ ਕਰੇ, ਰੁਕੇ ਕੰਮ ਬਣਾਏ ਮਾਤਾ ਰਾਣੀ ਸਭ ਦੇ। ਜੈ ਮਾਤਾ ਰਾਣੀ, ਜੈ ਮਾਤਾ। ਭਾਈ ਸਾਰਿਆਂ ਨੇ ਬਲੈਕ ਕੱਪੜੇ ਪਾਏ ਆ। ਇੱਕ ਭਾਜੀ, ਦੋ, ਤਿੰਨ, ਚਾਰ। ਭਾਈ ਤੁਸੀਂ ਗਰੁੱਪ ਤੋਂ ਕਿਵੇਂ ਅਲੱਗ ਫਿਰ ਰਹੇ ਹੋ? ਤੁਹਾਨੂੰ ਬਾਹਰ ਕੱਢ ਦਈਏ ਗਰੁੱਪ ਚੋਂ? ਦੇਖੋ ਥੱਲੇ ਅੱਧੇ ਲੋਅਰ, ਉੱਪਰ ਗ੍ਰੀਨ।
ਭਾਈ ਅੱਜ ਪੋਜ਼ਿਟਿਵ ਐਨਰਜੀ ਦੇ ਵਿੱਚ।
ਨਹੀਂ ਤੁਸੀਂ ਪਾਈ, ਤੁਸੀਂ ਪਾਈ ਕਿਉਂ?
ਮੱਥਾ ਟੇਕਿਆ ਬਾਈ ਹੁਣੇ, ਆਨੰਦ ਆਇਆ ਆ, ਸ਼ਾਂਤੀ ਦਾ ਉਹ ਮਜ਼ਾ ਆ ਰਿਹਾ ਅੰਦਰੋਂ ਅੱਜ ਬਸ।
ਤੇ ਅੱਜ ਕੋਈ ਫੰਕਸ਼ਨ ਵਗੈਰਾ ਵੀ ਹੈ। ਦੇਖੋ ਜੀ ਸੰਗਤ ਬੈਠ ਰਹੀ ਹੈ, ਕਥਾਵਾਚਕ ਆਉਣਗੇ ਇਹਨਾਂ ਦੇ, ਸੁਣਾਉਣਗੇ ਗੱਲਬਾਤ। ਤੇ ਆਪਾਂ ਭਾਈ ਨਾਸ਼ਤੇ ਦਾ, ਬ੍ਰੇਕਫਾਸਟ ਦਾ ਬਹੁਤ ਜ਼ੋਰ ਪੈ ਰਿਹਾ। ਚੱਲਦੇ ਆ ਉਹ ਸਾਹਮਣੇ ਕੈਫੇ 'ਚ। ਲੋ ਜੀ, ਖਾਣਾ ਖੁਣਾ ਖਾ ਲਿਆ, ਪਰੌਂਠੇ ਐਨ ਇੱਕ ਨੰਬਰ ਸੀ ਤੇ ਚਾਹ ਪੀ ਲਈ। ਤੇ ਟਾਈਮ ਗਿਆਰਾਂ ਵੱਜ ਗਏ, ਬਹੁਤ ਟਾਈਮ ਲੱਗ ਗਿਆ। ਤੇ ਨਿਕਲਦੇ ਹੁਣ ਉਰੇ ਤੋਂ ਆਪਾਂ, ਬਾਈਕਾਂ ਚੱਕਦੇ ਆ ਅਗਲੇ ਸਟਾਪ ਵੱਲ ਨੂੰ ਆਪਣੇ ਨੂੰ। ਉੱਦਾਂ ਉਰੇ ਇੰਨਾ ਰਸ਼ ਵਗੈਰਾ ਨਹੀਂ ਹੁੰਦਾ, ਕੋਈ ਫੰਕਸ਼ਨ ਵਗੈਰਾ ਬੁੱਧੀਆਂ ਦਾ ਇਹਨਾਂ ਦਾ, ਤੇ ਤਾਂ ਗੱਡੀਆਂ ਗੁੱਡੀਆਂ ਖਾਸੀਆਂ ਖੜੀਆਂ ਨੇ। ਤੇ ਆਪਾਂ ਨਿਕਲਦੇ ਹੀ ਹੁਣ ਉਰੇ ਤੋਂ। ਆ ਜਿੰਨੇ ਦੇਖੋ ਵਾਲ ਜਿਨ੍ਹਾਂ ਨੇ ਟ੍ਰਿਮ ਕਰੇ ਹੋਏ ਨੇ ਸਿਰ ਤੋਂ, ਇਹ ਸਾਰੀਆਂ ਕੁੜੀਆਂ ਨੇ, ਲੱਗਦੇ ਮੁੰਡੇ ਨੇ, ਹੈ ਕੁੜੀਆਂ ਨੇ ਬਈ। ਘਰੇ ਫੈਮਿਲੀ ਨੂੰ ਵੀਡੀਓ ਕਾਲ ਕਰਕੇ ਦਿਖਾ ਰਹੇ ਸੀਗੇ Key Monastery. ਤੇ ਮੇਰਾ ਬੇਟਾ ਦੋ ਸਾਲ ਦਾ, ਉਹਨੂੰ ਵੀ ਮੈਂ ਦਿਖਾਉਂਦਾ ਪਿਆ ਸੀਗਾ, ਕਹਿੰਦਾ ਪਾਪਾ ਵਾਓ। ਦੇਖੋ ਦੋ ਸਾਲ ਦੇ ਬੱਚੇ ਨੂੰ ਵੀ ਇਹ ਚੀਜ਼ ਇੰਨੀ ਸੋਹਣੀ ਲੱਗੀ ਹੈ, ਕਿਆ ਬਾਤ ਹੈ ਯਾਰ। ਉਹਨੂੰ ਮੈਂ ਉੱਦਾਂ ਦਿਖਾ ਰਿਹਾ ਸੀਗਾ ਕਿ ਪਹਾੜ 'ਚ ਚਲੋ ਦੇਖ ਲੈਂਦੇ ਬੱਚੇ ਨੂੰ, ਉਹਨੂੰ ਇਹ ਚੀਜ਼ਾਂ ਦਾ ਪਤਾ ਨਹੀਂ। ਕਹਿੰਦਾ ਪਾਪਾ ਵਾਓ। ਮੈਂ ਹੈਰਾਨ ਰਹਿ ਗਿਆ ਸੁਣ ਕੇ ਯਾਰ, ਕਿਆ ਬਾਤ ਹੈ। ਬਾਕੀ ਹੁਣ ਜਿਹੜਾ ਇਸ ਟਾਈਮ ਖਿੱਚ ਰਿਹਾ ਅੱਖਾਂ ਨੂੰ, ਉਹ ਟੋਪ ਤੇ ਗੁੰਬਦ ਜਿਹੇ ਬਣੇ ਹੋਏ ਖਿੱਚ ਰਹੇ ਨੇ, ਬੜੇ ਸੋਹਣੇ ਲੱਗ ਰਹੇ ਨੇ, ਕਿਆ ਬਾਤ ਹੈ ਬਈ ਯਾਰ। ਬਹੁਤ ਨੀਚੇ ਡੂੰਘੀ ਖਾਈ ਹੈ, ਥੋੜਾ ਖਤਰਨਾਕ ਜਿਹਾ ਹੀ ਮਾਹੌਲ ਹੈ। ਤੇ ਉਹ ਜਿੱਥੇ ਸਾਹਮਣੇ ਪੋਸਟ ਆਫਿਸ ਵਰਗਾ ਚੱਕ ਬਣਿਆ ਪਿਆ ਝੋਪੜੀ ਜੀ, ਉਹਦੇ ਪਰਲੇ ਪਾਸੇ ਆ ਬ੍ਰਿਜ।
ਕਿਨਾਰੇ ਤੇ ਜਾਂਦੇ ਜਦੋਂ ਐਨ ਨੀਚੇ ਖਾਈ ਨੂੰ ਦੇਖਦੇ ਨਾ, ਥੋੜ੍ਹਾ ਜਿਹਾ ਡਰ ਜਿਹਾ ਤਾਂ ਲੱਗਦਾ, ਜਿੰਨੇ ਮਰਜ਼ੀ ਬੰਦਾ ਪ੍ਰੋ ਰਾਈਡਰ ਬਣ ਜੇ, ਪਰ ਥੋੜ੍ਹਾ ਮੋਟਾ ਡਰ ਤਾਂ ਬੰਦੇ, ਡਰ ਰਹੇਗਾ ਤਾਂ ਸੇਫ ਵੀ ਰਵਾਂਗੇ ਆਪਾਂ। ਜੇ ਡਰ ਨਹੀਂ ਰਵਾਂਗੇ, ਓਵਰ ਕੌਨਫੀਡੈਂਸ 'ਚ ਹੋਵਾਂਗੇ, ਤਾਂ ਕਿਤੇ ਨਾ ਕਿਤੇ ਰਿਸਕ ਆਈ ਜਾਂਦਾ। ਆਪਣੇ ਪੂਰੇ ਭਾਰਤ 'ਚ ਸਨੋ ਲੈਪਰਡ ਜਿਹੜਾ ਕਿ ਮਿਲਦਾ ਉਹ ਇਸੀ ਏਰੀਏ 'ਚ ਮਿਲਦਾ ਅਤੇ ਚੀਚਮ ਪਿੰਡ ਦੇ ਲਾਗੇ ਤਾਗੇ ਹੀ ਮਿਲਦਾ। ਬਹੁਤ ਵੇਟ ਕਰਨੀ ਪੈਂਦੀ, ਜਿਹੜੇ ਵੱਡੇ ਕੈਮਰਾਮੈਨ ਜਿਹਨਾਂ ਦੇ ਸ਼ੌਕੀਨ ਨੇ ਇੱਦਾਂ ਫੋਟੋ ਫੋਟੋਆਂ ਖਿੱਚਣ ਦੇ, ਉਹ ਤਕਰੀਬਨ ਦੋ ਦੋ ਤਿੰਨ ਤਿੰਨ ਦਿਨ ਕੈਮਰਾ ਲਾ ਕੇ ਰੱਖਦੇ ਨੇ, ਫਿਰ ਕਿਤੇ ਉਹ ਕੈਪਚਰ ਕਰ ਪਾਉਂਦੇ ਨੇ ਸਨੋ ਲੈਪਰਡ ਨੂੰ ਉਰੇ। ਉਹਨਾਂ ਦੇ ਵੀ ਯਾਰ ਮਿਹਨਤ ਨੂੰ ਸਲਾਮ ਹੈ। ਸਾਨੂੰ ਬਾਈ ਇੱਕ ਮਿਲਿਆ ਸੀਗਾ ਫੋਟੋਗ੍ਰਾਫ ਫੋਟੋਗ੍ਰਾਫਰ, ਉਹਨਾਂ ਨੇ ਪਿਕ ਕਲਿੱਕ ਕਰੀ ਹੋਈ ਸੀ ਸਨੋ ਲੈਪਰਡ ਦੀ। ਇਹ ਹੈ ਜੀ ਚੀਚਮ ਬ੍ਰਿਜ, ਬਹੁਤ ਹੀ ਜ਼ਿਆਦਾ ਹਾਈਟ ਤੇ। ਥੱਲੇ ਦਾ ਤੁਹਾਨੂੰ ਦਿਖਾਉਂਦੇ ਹਾਂ ਮਾਹੌਲ ਕੁਛ, ਡਰ ਜਿਹਾ ਲੱਗਦਾ ਥੱਲੇ ਦੇਖਦੇ ਹੋਏ। ਚੈੱਕ ਕਰੋ ਜੀ ਥੱਲੇ ਦਾ ਮਾਹੌਲ ਚਾਲ ਦੇਖੋ ਕੁਛ, ਪਾਣੀ ਦੀਆਂ ਆਵਾਜ਼ਾਂ ਕੈਪਚਰ ਹੋਈ ਰਹੀਆਂ ਹੋਣੀਆਂ। ਤੇ ਇਹ ਹੈ ਜੀ ਏਸ਼ੀਆ ਦਾ ਸਭ ਤੋਂ highest bridge, suspension bridge. Mike support ਪਰਲੇ ਪਾਸੇ, ਕਿੱਧਰਲੇ ਪਾਸੇ ਹੈ। ਤੇ ਥੱਲੇ ਨੂੰ ਤੁਸੀਂ ਦੇਖਿਆ ਹੀ ਹੈ ਕਿੰਨਾ ਖਤਰਨਾਕ ਮਾਹੌਲ ਹੈ ਯਾਰ। ਤੇ ਗੱਡੀ ਵਾਹੀਕਲ ਕੋਈ ਲੰਘਦੇ ਨਾ, ਪੂਰੀ ਧਮਕ ਪੈਂਦੀ ਹੈ, ਥੋੜਾ ਡਰ ਲੱਗਦਾ ਉੱਪਰ ਖੜਿਆਂ ਨੂੰ ਵੀ। ਤੇ ਹੁਣ ਆਪਾਂ ਕਰਦੇ ਹਾਂ ਕ੍ਰੋਸ ਪੁਲ ਤੇ ਚੱਲਦੇ ਹਾਂ ਪਰਲੇ ਪਾਸੇ। ਆਹ ਲਿਖਿਆ ਹੋਇਆ ਜੀ ਇਹ ਪੁਲ ਕਦੋਂ ਬਣਿਆ ਸੀਗਾ, ਤਿੰਨ ਸਤੰਬਰ ਦੋ ਹਜ਼ਾਰ ਸਤਾਰਾਂ ਨੂੰ ਇਹ ਓਪਨ ਹੋ ਗਿਆ ਸੀਗਾ। ਵੀਰ ਭੱਦਰ ਸਿੰਘ ਜੀ ਨੇ ਸ਼੍ਰੀ ਸ਼ਿਵ ਠਾਕੁਰ ਕੇ ਕਰ ਕਮਲੋਂ ਦੁਆਰਾ, ਮਾਨਨੀय ਵਿਧਾਇਕ ਲਾਹੌਲ ਸਪੀਤੀ, ਉਹਨਾਂ ਦੇ ਦੁਆਰਾ ਬਣਾਇਆ ਗਿਆ ਸੀਗਾ। ਦੇਖੋ ਜੀ ਕਿੰਨਾ ਸੋਹਣਾ ਉਪਰਾਲਾ ਮਿਲਿਆ ਇੱਧਰ ਦੇ ਲੋਕਾਂ ਨੂੰ, ਕਿਉਂਕਿ ਵੀਰੇ ਪਹਿਲਾਂ ਇਸ ਤੋਂ ਪਹਿਲਾਂ ਜਿਹੜਾ ਚੀਚਮ ਦੇ ਲੋਕ ਜੇ ਕਾਜ਼ਾ ਜਾਣਾ, ਲਾ ਲਓ ਆਪਾਂ ਨੂੰ ਅੱਧਾ ਘੰਟਾ ਮੈਕਸੀਮਮ ਲੱਗਿਆ। ਜੇ ਇਸ ਤੋਂ ਪਹਿਲਾਂ ਉਹਨੂੰ ਜੇ ਕਾਜ਼ਾ ਜਾਣਾ ਪੈਂਦਾ ਸੀ ਚੀਚਮ ਦੇ ਲੋਕਾਂ ਨੂੰ, ਤਾਂ ਬਾਹਰ ਲੋਸਰ ਹੋ ਕੇ ਫਿਰ ਕਿ ਮੈਕਸੀਮਮ ਤਿੰਨ ਸਾਢੇ ਤਿੰਨ ਘੰਟੇ ਲੱਗਦੇ ਸੀਗੇ। ਹੁਣ ਇਹਨਾਂ ਨੂੰ ਅੱਧਾ ਕੁ ਘੰਟਾ ਲੱਗਦਾ। ਇੱਥੇ ਦੇ ਲੋਕਾਂ ਲਈ ਬਹੁਤ ਵਧੀਆ ਇਹ ਪੁਲ ਬਣਾਇਆ ਗਿਆ, ਬਹੁਤ ਸਹੂਲਤਾਂ ਮਿਲੀਆਂ ਨੇ ਇਸ ਪੁਲ ਦੇ ਨਾਲ ਇਹਨਾਂ ਨੂੰ, ਕਿ ਅਸੀਂ ਲਾ ਲਓ ਕਿ ਪੰਦਰਾਂ ਵੀਹ ਮਿੰਟ 'ਚ Key Monastery ਤੇ ਪੰਦਰਾਂ ਮਿੰਟ ਹੀ ਤਕਰੀਬਨ ਅੱਗੇ ਕਾਜ਼ਾ ਨੂੰ ਲੱਗਦੇ ਨੇ। ਤੇ ਬਹੁਤ ਹੀ ਬਿਊਟੀਫੁਲ ਜਗ੍ਹਾ ਵੀ ਬਹੁਤ ਸੋਹਣੀ ਹੈ। ਦੇਖੋ ਥੱਲੇ ਦਿਖਾਣਾ ਤੁਹਾਨੂੰ, ਖਤਰਨਾਕ, ਸੋਹਣੀ ਦੇ ਨਾਲ ਨਾਲ ਖਤਰਨਾਕ। ਵਾਹ ਯਾਰ, ਉਹ ਦੇਖੋ ਭਾਈ ਸਾਹਿਬ ਕਿੱਥੇ ਪਹੁੰਚ ਗਏ ਨੇ, ਗੱਲਾਂ ਬਾਤਾਂ ਕਹਿੰਦੇ ਐਂਡ ਕਰਾ ਛੱਡਣੀਆਂ ਨੇ, ਪਹਾੜੋਂ ਪਹਾੜੀ ਹੋ ਜਾਣਾ ਅੱਧੇ ਕੰਮ। ਉਹ ਆ ਜਾਓ ਮੁੜ। ਨਹੀਂ ਠੀਕ ਠੀਕ ਹੈ ਵੀਰੇ, ਕਿਤੇ ਟੁੱਟੀ ਹੈ ਕਿਤੇ ਠੀਕ ਹੈ। ਹਾਂ ਭਾਈ ਜਗ੍ਹਾ ਬੜੀ ਸੋਹਣੀ ਸੀ, ਇੱਕ ਅੱਧੀ ਵੀਡੀਓ ਵੀਡੀਓ ਬਣਾਈ ਹੈ, ਬਹੁਤ ਹੀ ਲੱਗੀ ਜੀ ਜਗ੍ਹਾ ਥੋੜ੍ਹੀ ਜਿਹੀ। ਦੇਖੋ ਕਿਵੇਂ ਟ੍ਰੇਲ ਆ ਰਹੀ ਥੱਲੇ, ਉਹ ਉੱਪਰੋਂ ਪਹਾੜ ਤੋਂ ਬੰਦਾ ਸਿੱਧੇ ਐਵੇਂ ਥੱਲੇ ਆ ਰਿਹਾ ਤੇ ਇੱਧਰੋਂ ਇੱਧਰ ਨੂੰ ਐਵੇਂ ਥੱਲੇ ਜਾ ਰਹੀ ਹੈ, ਫੇਰ ਉੱਪਰ ਜਾ ਰਹੀ ਹੈ ਐਵੇਂ ਸੇਮ। ਵਾਹ ਯਾਰ, ਦੇਖੋ ਜਿਹੜੇ ਨੀਚੇ ਗਰਾਊਂਡ ਦੀ ਗੱਲਬਾਤ ਕਰਦੇ ਸੀ ਆਪਾਂ, ਉਹ ਸਾਹਮਣੇ ਦੇਖੋ ਕਿੱਡਾ ਤਕੜਾ ਗਰਾਊਂਡ ਆ ਬਈ।
ਲਾਸਟ ਟਾਈਮ ਉਰੇ ਗਏ ਸੀਗੇ ਤਾਂ ਕ੍ਰਿਕਟ ਦਾ ਮੈਚ ਚੱਲ ਰਿਹਾ ਸੀ, ਪੂਰਾ ਲੈਦਰ ਦੀ ਬੋਲ ਨਾਲ, ਨਾਲੇ ਨੋਰਮਲ ਨਹੀਂ, ਲੈਦਰ ਦੀ ਬੋਲ, ਕਿਉਂਕਿ ਸੰਡੇ ਸੀਗਾ ਉਦਣ। ਤੇ ਪਿੱਛੇ Key Monastery 'ਚ ਵੀ ਕ੍ਰਿਕਟ ਖੇਡ ਰਹੇ ਸੀ, ਉਰੇ ਵੀ ਲੋਕੀ ਗਏ ਹੋਏ ਬਾਈ ਗੱਡੀ ਲੈ ਕੇ। ਦੇਖੋ ਥੱਲੇ, ਵਾਓ ਯਾਰ, ਕਿੱਡਾ ਗਰਾਊਂਡ ਹੈ ਬੱਬੇ। ਸਾਡੇ ਤਾਂ ਸ਼ਹਿਰਾਂ 'ਚ ਇੱਦਾਂ ਦੇ ਲੋਕਲ ਗਰਾਊਂਡ ਖਤਮ ਹੀ ਹੋ ਗਏ ਕ੍ਰਿਕਟ ਕ੍ਰਿਕਟ ਖੇਲਣ ਨੂੰ। ਤੇ ਉਰੇ ਦੇਖੋ ਜੀ, ਗਰਾਊਂਡ ਤੋਂ ਪਤਾ ਚੱਲਦਾ ਕਿ ਮੁੰਡੇ ਕ੍ਰਿਕਟ ਕ੍ਰਿਕਟ ਇੱਧਰ ਵੀ ਖੇਡਦੇ ਨੇ ਤੇ ਨੇੜੇ ਤੇੜੇ ਦੋ ਚਾਰ ਪਿੰਡਾਂ ਦੀ ਆਬਾਦੀ ਵੀ ਹੈਗੀ, ਕਿਉਂਕਿ ਜ਼ਿਆਦਾ ਦੂਰੋਂ ਕੋਈ ਆਊਗਾ ਨਹੀਂ, ਕਿਉਂਕਿ Key Monastery 'ਚ ਵੀ ਇੱਕ ਗਰਾਊਂਡ ਹੈਗਾ ਸੀਗਾ, ਇੱਕ ਉਰੇ ਵੀ ਹੈ। ਭਾਜੀ ਕਹਿਣ ਨੂੰ ਹੈ ਕਿ ਇੱਕੋ ਨਾਲ ਦੇ ਪਹਾੜੀ ਹੈ, ਸੁੱਕੇ ਪਹਾੜੀ ਹੈ, ਜਿਨ੍ਹਾਂ ਨੂੰ ਨਹੀਂ ਇਸ ਚੀਜ਼ ਦਾ ਆਨੰਦ ਮਾਣਿਆ ਜਾਂ ਜਿਹੜੇ ਨਹੀਂ ਆਏ, ਪਰ ਦੇਖੋ ਪਿੱਛੇ ਉੱਥੇ ਕੁਝ ਹੋਰ ਚੀਜ਼ ਸੀ, ਉਰੇ ਜਿਹੜੀ ਚੀਜ਼ ਹੈ ਹੋਰ ਹੈ। ਕਿਉਂ? ਹਾਂ ਹਾਂ, ਸੇਮ ਹੁੰਦੇ ਆ। ਇਹ ਦੇਖੋ ਉਰੇ ਲੈਂਡਸਲਾਈਡ ਦਿਖ ਰਹੀ ਹੈ ਸਾਹਮਣੇ, ਹੈ ਲੈਂਡਸਲਾਈਡ ਜੀ ਉਹ ਹੈ, ਉਹ ਐਨ ਚੱਦਰ ਵਿਛੀ ਹੋਈ ਹੈ ਪੂਰੀ ਪੱਥਰਾਂ ਦੀ, ਕਿ ਨੀਚੇ ਜੋ ਨਦੀ ਦਾ ਆਨੰਦ ਦੇ ਰਹੀ ਹੈ ਨਾ, ਸਕੂਨ। ਦਿਲ ਤਾਂ ਕਰ ਰਿਹਾ ਉਰੇ ਖੜ ਜਾਈਏ, ਦਿਲ ਤਾਂ ਕਰਦਾ ਹੀ ਇਹ ਹੈ ਕਿ ਜਿੱਥੇ ਖੜ ਜਾਈਏ ਤਾਂ ਖੜ ਜਾਈਏ, ਅੱਧਾ ਘੰਟਾ ਲਾ ਲਈਏ। ਇਸ ਹਿਸਾਬ ਨਾਲ ਟੂਰ ਘੱਟੋ ਘੱਟ ਅੱਠ ਦਿਨ ਦਾ ਬਣਾਉਣਾ ਪੈਣਾ, ਫਿਰ ਵਾਰਾ ਖਾਏਗਾ। ਲੋਕੀ ਕਹਿੰਦੇ ਨੇ ਕਿ ਬਸ ਅੱਸੀ ਕਿਲੋਮੀਟਰ ਚੱਲੇ ਇੱਕ ਦਿਨ 'ਚ, ਇਹ ਨਹੀਂ ਨਾ ਪਤਾ ਬਈ ਦੇਖਿਆ ਕੀ ਹੈ। ਮੰਜ਼ਿਲ ਨਾਲੋਂ ਰਸਤੇ ਜ਼ਿਆਦਾ ਸੋਹਣੇ ਨੇ। ਉਹ ਦੇਖੋ ਸਾਹਮਣੇ ਨਜ਼ਾਰਾ ਯਾਰ, ਤੁਸੀਂ ਵੀ ਕਹਿੰਦੇ ਹੋਣੇ ਕਿ ਆਸ ਨੂੰ ਨਜ਼ਾਰਾ ਹੀ ਨਜ਼ਾਰਾ ਨਜ਼ਾਰਾ, ਬਈ ਹੋਰ ਸ਼ਬਦ ਨਿਕਲ ਹੀ ਨਹੀਂ ਰਿਹਾ ਮੂੰਹ ਚੋਂ ਕੋਈ ਨਜ਼ਾਰੇ ਤੋਂ ਇਲਾਵਾ। ਦੇਖੋ ਤਾਂ ਸਹੀ ਯਾਰ, ਕਿਆ ਕੁਦਰਤੀ ਚੀਜ਼ਾਂ ਨੇ ਨਾ ਇਹ ਜੋ, ਵਾਹ ਜੀ ਵਾਹ। ਦੋਨੋਂ ਪਾਸੇ ਨਜ਼ਾਰਾ ਹੈ, ਸੱਜੇ ਖੱਬੇ, ਉੱਪਰ ਨੀਚੇ। ਉੱਪਰ ਬੱਦਲ ਦਾ ਰੰਗ ਇੰਨਾ ਘੈਂਟ, ਰਾਈਟ ਸਾਈਡ ਪਹਾੜਾਂ ਦਾ ਰੰਗ ਇੰਨਾ ਘੈਂਟ, ਲੈਫਟ ਸਾਈਡ ਅਲੱਗ ਜਿਹੇ ਕਟਿੰਗ ਸ਼ੇਪ ਪਹਾੜ ਬਣੇ ਹੋਏ, ਉਹਦਾ ਰੰਗ ਇੰਨਾ ਘੈਂਟ, ਨੀਚੇ ਧਰਤੀ, ਨਦੀ ਨਦੀ, ਕਿਆ ਬਾਤ ਹੈ ਯਾਰ। ਇੰਨਾ ਘੈਂਟ ਮਾਹੌਲ 'ਚ ਜਦੋਂ ਸੜਕ ਵੀ ਘੈਂਟ ਮਿਲ ਜੇ ਤਾਂ ਫਿਰ ਗੱਲਬਾਤ ਕੁਛ ਹੋਰ ਹੀ ਹੋਣ ਲੱਗ ਜਾਂਦੀ ਹੈ, ਆਨੰਦ ਨਜ਼ਾਰਾ ਡਬਲ ਹੋ ਜਾਂਦਾ। ਬਿਰਲੀ ਬਿਰਲੀ ਖਾਸੀ ਖਾਸੀ ਦੇਰ ਬਾਅਦ, ਦਸ ਪੰਦਰਾਂ ਮਿੰਟਾਂ ਬਾਅਦ ਕੋਈ ਗੱਡੀ ਟੱਕਰਦੀ ਹੈ ਆ ਕੇ। ਪੰਦਰਾਂ ਲਾ ਲਓ ਕਿ ਤੁਹਾਨੂੰ ਤੀਜੀ ਕੁ ਗੱਡੀ ਟੱਕਰੀ ਹੋਣੀ ਜਦ ਦੇ ਅਸੀਂ ਚੱਲੇ ਹੋਏ ਹਾਂ ਉਹ ਵਾਪਸੀ ਆਉਂਦੇ ਹੋਏ। ਉਹੀ ਰੋਡ ਆ ਗਿਆ ਜਿਹੜਾ ਆਪਾਂ ਕਾਜ਼ਾ ਤੋਂ ਸਿੱਧਾ ਲੋਸਰ ਨੂੰ ਆਉਂਦਾ, ਉਸ ਰੋਡ ਤੇ ਮਿਲ ਗਏ ਆ ਕੇ।
ਤੇ ਰੋਡ ਦੇ ਇਹਦੇ ਵੀ ਹਾਲਾਤ ਮਾੜੇ, ਵਿੱਚ ਵਿੱਚ ਪਿੱਛੇ ਸਾਫ਼ ਦਿਖ ਰਿਹਾ ਸੀਗਾ, ਹੋ ਸਕਦਾ ਦੂਰੋਂ ਦਿਖ ਰਿਹਾ ਹੋਵੇ ਜਾਂ ਪਿੱਛੇ ਸਾਫ਼ ਹੋਵੇ, ਕੁਛ ਨਹੀਂ ਕਹਿ ਸਕਦੇ। ਬਹੁਤ ਜ਼ਿਆਦਾ ਲੱਗ ਰਹੀ ਸੀ, ਜਿਸ ਕਰਕੇ ਸਾਨੂੰ ਹੁਣ ਤਾਜ਼ਾ ਤਾਂ ਹੁਣ ਉਰੇ ਪਾਣੀ ਦਿਖਿਆ, ਬੋਤਲਾਂ ਬੋਤਲਾਂ ਭਰਦੇ ਜਿਹੜਾ ਸੀਗਾ ਪੀ ਪੂ ਲਿੱਤਾ ਹੈ, ਖਾਲੀ ਹੋ ਗਿਆ, ਤੇ ਪਾਣੀ ਪੂਣੀ ਭਰਦੇ ਆ ਉਰੇ ਤੋਂ। ਮੈਨੂੰ ਮਿਲਿਆ ਕੀਟੋ, ਕੀਟੋ ਨਾਮ ਹੈ ਇਹਦਾ। ਤਕਰੀਬਨ ਕਿ ਚੀਚਮ ਵੀ ਚਲੋ ਬਾਹਰੋਂ ਬਾਹਰ ਸੀਗਾ, ਸਾਰੇ ਪਿੰਡ ਬਾਹਰੋਂ ਬਾਹਰ ਸੀਗੇ। ਕੀ ਤੋਂ ਬਾਅਦ ਆਹ ਪਿੰਡ ਮਿਲਦਾ ਜਿੱਥੇ ਕਿ ਤੁਹਾਨੂੰ ਖਾਣ ਪੀਣ ਦਾ ਹੋ ਸਕਦਾ ਹੀ ਮਾੜਾ ਮੋਟਾ ਮਿਲੇ ਜਾਂ ਰਹਿਣ ਦਾ ਜੁਗਾੜ ਮਿਲੇ, ਤੇ ਪਾਣੀ ਚਲੋ ਮਿਲ ਜਾਂਦਾ ਨਦੀ ਨੁਦੀ ਕਿਨਾਰੇ ਕਿਤੇ ਔਖੇ ਸੌਖੇ। ਹੈਗੇ ਨੇ ਬਈ ਕੈਫੇ ਕੂਫੇ ਹੈਗੇ ਨੇ ਇੱਕ ਦੋ। ਤਦੇ ਅਸੀਂ ਸਵੇਰੇ ਬ੍ਰੇਕਫਾਸਟ ਉੱਥੇ ਹੀ ਕਰ ਲਿਆ ਸੀਗਾ। ਸੋਹਣਾ ਪਿੰਡ ਖਾਸਾ ਵੱਡਾ। ਪਿਛਲੇ ਸਾਲ ਆਏ ਸੀਗੇ ਉਦੋਂ ਵੀ ਐਵੇਂ ਕੰਕਰ ਜਿਹਾ ਪਿਆ ਹੋਇਆ ਸੀਗਾ। ਤੇ ਤਕਰੀਬਨ ਹੁਣ ਬਾਟਲ ਤੋਂ ਇੱਕ ਅੱਗੇ ਜਗ੍ਹਾ ਆਉਂਦੀ ਹੈ ਖੋਖਸਰ, ਉੱਥੇ ਤੱਕ ਇਹੀ ਕੁਛ ਮਿਲਦਾ ਆਪਾਂ ਨੂੰ। ਬਾਟਲ, ਖੋਖਸਰ, ਚੰਦਰਤਾਲ, ਸਾਰਾ ਆਫ ਰੋਡ ਪੈਚ। ਸ਼ਾਨਦਾਰ ਰੋਡ ਹੈ, ਆਰਾਮ ਨਾਲ ਤੀਹ ਪੈਂਤੀ ਤੇ ਚੱਲ ਰਹੇ ਹਾਂ ਉਰੇ, ਕਿਉਂਕਿ ਜੇ ਆਪਾਂ ਭਜਾ ਕੇ ਨਿਕਲਦੇ ਪਿੱਛੇ ਬਾਈ ਜਿਹੜਾ ਆਪਣਾ ਆ ਰਿਹਾ ਉਹਦੇ ਉੱਤੇ ਮਿੱਟੀ ਮਿੱਟੀ ਹੋ ਜੂਗੀ। ਆਉਂਦੇ ਸ਼ੀਸ਼ੇ ਦੇਖ ਸਕਦੇ ਹੁਣ ਈਜ਼ੀਲੀ ਆ ਰਿਹਾ ਉਹ। ਤੇ ਇੱਦਾਂ ਸਾਡੇ ਡਿਸਟੈਂਸ ਵੱਧਦੇ ਜਾਣਗੇ, ਕਿਉਂਕਿ ਉਹ ਵੀ ਮਿੱਟੀ ਤੋਂ ਬਚਣ ਲਈ ਡਿਸਟੈਂਸ ਵਧਾਊਗਾ, ਤਾਂ ਅਸੀਂ ਅਲੱਗ ਅਲੱਗ ਹੋ ਸਕਦੇ, ਕਿਉਂਕਿ ਅੱਗੇ ਉਰੇ ਨੈਟਵਰਕ ਵੀ ਨਹੀਂ ਆਉਣਾ। ਇਸ ਕਰਕੇ ਆਪਾਂ ਮਜ਼ੇ ਨਾਲ ਹੀ ਪੈਂਤੀ ਚਾਲੀ ਪੈਂਤੀ ਚਾਲੀ ਤੀਹ ਤੇ ਚੱਲ ਰਹੇ ਹਾਂ। ਚਾਰ ਪੰਜ ਕਿਲੋਮੀਟਰ ਰਹਿ ਗਿਆ ਜੀ ਉਰੇ ਤੋਂ ਲੋਸਰ। ਵੈਸੇ ਸਾਹਮਣੇ ਤੋਂ ਰਾਹ ਜਾਂਦਾ ਸੀ, ਉੱਥੇ ਕੰਮ ਕੁੰਮ ਚੱਲਦਾ ਪਿਆ, ਕੋਈ ਬੰਦ ਹੈ, ਤਾਂ ਕਰਕੇ ਸਾਨੂੰ ਇੱਧਰੋਂ ਘੁਮਾ ਫਿਰਾ ਕੇ ਥੋੜ੍ਹਾ ਜਿਹਾ ਪਿੰਡ ਜਿਹੇ 'ਚ ਹੋ ਕੇ ਆਉਣਾ ਪਿਆ ਇੱਕ ਐਕਸਟਰਾ। ਅਤੇ ਇਸੀ ਕਾਰਨ ਕਰਕੇ ਅਸੀਂ ਤੇਲ ਵੀ ਕੈਰੀ ਕਰਿਆ ਸੀਗਾ ਕਿ ਚਲੋ ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਰੋਡ ਰੂਡ ਕਲੋਜ਼ਿੰਗ ਦਾ ਕਿਸੇ ਵੀ ਚੱਕਰ ਦਾ, ਤਾਂ ਸਾਡੇ ਕੋਲ ਐਕਸਟਰਾ ਥੋੜ੍ਹਾ ਜਿਹਾ ਤੇਲ ਪਿਆ ਹੋਵੇ। ਅਤੇ ਜੋਨ ਭਾਈ ਨੇ ਇੱਕ ਕੰਮ ਕਰਤਾ, ਉੱਥੇ ਪਿੱਛੇ ਫੋਟੋਆਂ ਫੋਟੋਆਂ ਖਿਚਾਉਣ ਲਈ ਪ- ਪੀਪੀ ਤਾਰੀ ਸੀ ਤੇਲ ਦੀ, ਉੱਥੇ ਛੱਡ ਆਏ। ਚਲੋ ਕੋਈ ਨਹੀਂ, ਵੈਸੇ ਸਰ ਜੇਗਾ। ਚਾਰ ਲੀਟਰ ਮੇਰੇ ਕੋਲ ਹੈਗਾ, ਚਾਰ ਲੀਟਰ ਬਾਕੀ ਸਾਰਿਆਂ ਕੋਲ ਹੈਗਾ, ਚਾਰ ਚਾਰ ਲੀਟਰ ਤਕਰੀਬਨ, ਤੇ ਸਾਰ ਲਾਂਗੇ, ਬਾਈ ਨੂੰ ਦੇ ਦਾਂਗੇ ਜੇ ਲੋੜ ਪਊਗੀ ਤਾਂ। ਉਹ ਚੋਟੀ 'ਤੇ ਪਈ ਹੋਈ ਬਰਫ਼, ਤੇ ਇੱਥੋਂ ਅਸੀਂ ਉਮੀਦ ਕਰ ਸਕਦੇ ਕਿ ਸ਼ਾਇਦ ਮਾੜੀ ਮੋਟੀ ਉਨੀ ਇੱਕੀ ਬਰਫ਼ ਸਾਨੂੰ ਕੁੰਜਮ ਪਾਸ ਦੇ ਬਾਏ ਨੀਅਰ ਬਾਏ ਕਿਤੇ ਮਿਲ ਸਕਦੀ ਹੈ ਦੇਖਣ ਨੂੰ, ਕਿਉਂਕਿ ਉਹ ਵੀ ਹਾਈਟ 'ਤੇ ਹੀ ਹੈ। ਸੋਹਣੇ ਸੋਹਣੇ ਪਹਾੜ, ਬੜਾ ਸਫ ਲੰਬਾ ਸਫ਼ਰ, ਬੜਾ ਹੀ ਨਜ਼ਾਰੇਦਾਰ ਰਿਹਾ ਸਾਡਾ, ਪੂਰਾ ਆਨੰਦ ਮਾਣ ਰਹੇ ਹਾਂ। ਤਕਰੀਬਨ ਅੱਠ ਸੌ ਕਿਲੋਮੀਟਰ ਹੋਣ ਵਾਲਾ ਤੇ ਬਹੁਤ ਹੀ ਨਜ਼ਾਰੇਦਾਰ ਸਫ਼ਰ ਰਿਹਾ। ਬਸ ਹੁਣ ਚੰਦਰਤਾਲ ਦੀ ਵੇਟ ਹੈ ਕਿ ਦੁਬਾਰਾ ਚੰਦਰਤਾਲ ਪਹੁੰਚੇ, ਫਰੈਸ਼ ਫਰੈਸ਼ ਹੋਈਏ, ਕੱਪੜੇ ਕੁਪੜੇ ਪਾ ਕੇ ਫੋਟੋਆਂ ਫੋਟੋਆਂ ਖਿੱਚੀਏ, ਉੱਥੇ ਜਾ ਕੇ ਨਜ਼ਾਰੇ ਲੈਂਦੇ ਅਸੀਂ। ਉਹ ਆ ਗਿਆ ਜੀ ਲੋਸਰ, ਜਿਹਨੂੰ ਆਪਾਂ ਸਪੀਤੀ ਦਾ ਲਾਸਟ ਪਿੰਡ ਵੀ ਕਹਿ ਸਕਦੇ ਹਾਂ ਸਾਡੇ ਰੂਟ ਦੇ ਹਿਸਾਬ ਨਾਲ, ਤੇ ਮਨਾਲੀ ਵੱਲ ਦੀ ਆਈਏ ਤਾਂ ਫਸਟ ਵਿਲੇਜ ਹੈ ਲੋਸਰ।
ਸਾਡੀ ਚੈੱਕ ਪੋਸਟ ਤੇ ਐਂਟਰੀ ਵਗੈਰਾ ਹੋਏਗੀ ਤੇ ਤਿੰਨ ਵਜੇ ਉਰੇ ਤੋਂ ਆਵਾਜਾਈ ਬੰਦ ਕਰ ਦਿੰਦੇ ਨੇ ਪਰਲੇ ਸਾਈਡ ਨੂੰ, ਤਾਂ ਕਿ ਜਿਹੜਾ ਤਿੰਨ ਵਜੇ ਨਿਕਲੇ ਕਿ ਛੇ ਸਾਢੇ ਛੇ ਵਜੇ ਤੱਕ ਜਾਂ ਰੁਕਦਾ ਰਕਾਂਦਾ ਜਿਵੇਂ ਮਰਜ਼ੀ ਚੰਦਰਤਾਲ ਜਾਂ ਮਨਾਲੀ ਵਾਲੀ ਸਾਈਡ ਨੂੰ ਪਹੁੰਚ ਸਕੇ ਸੇਫ ਏਰੀਏ 'ਚ। ਬਾਈ ਲੋਸਰ ਤੇ ਉਰੇ ਚੈੱਕ ਪੋਸਟ ਤੇ ਐਂਟਰੀ ਵਗੈਰਾ ਹੋਏਗੀ ਤੇ ਇਸ ਤੋਂ ਬਾਅਦ ਆਂਦਾ ਖਲਸਰ ਜਗ੍ਹਾ ਆਊਗੀ ਵਿੱਚ ਕੁੰਜਮ ਪਾਸ, ਚੰਦਰਤਾਲ, ਕਿਤੇ ਵੀ ਨੈਟਵਰਕ ਵਗੈਰਾ ਨਹੀਂ ਮਿਲੇਗਾ। ਤੇ ਸਾਰੇ ਮੁੰਡਿਆਂ ਨੂੰ ਮੈਂ ਕਹਿਣ ਲੱਗਾ ਕਿ ਆਪਣੇ ਘਰੇ ਵਗੈਰਾ ਫੋਨ ਕਰਕੇ ਇੱਕ ਵਾਰ ਇਨਫੋਰਮ ਕਰ ਦਿਓ, ਕਿਉਂਕਿ ਹੁਣ ਅਸੀਂ ਕੱਲ੍ਹ ਜਾਣਾ ਚੰਦਰਤਾਲ, ਨਾਈਟ ਸਟੇ ਚੰਦਰਤਾਲ ਕਰਾਂਗੇ, ਫਿਰ ਮਨਾਲੀ ਪਹੁੰਚਾਂਗੇ ਕੱਲ੍ਹ। ਉੱਥੇ ਜਾ ਕੇ ਖਲਸਰ ਕੋਲ ਜਾ ਕੇ ਆਪਣੇ ਆਉਣਗੇ ਨੈਟਵਰਕ। ਐਂਟਰੀ ਕਰੀ ਆ ਤੇ ਸਾਰੇ ਬਾਈਆਂ ਨੇ ਘਰੇ ਫੋਨ ਕਰਤਾ ਆਪੋ ਆਪਣੇ ਕਿ ਕੱਲ੍ਹ ਬਈ ਬਾਰਾਂ ਇੱਕ ਵਜੇ ਤੱਕ ਤੀਵਰ ਤਕਰੀਬਨ ਬੰਦ ਰਹਿਣਗੇ ਸਾਡੇ ਫੋਨ, ਤੇ ਤਾਂ ਕਰਕੇ ਦਸ ਕੁ ਮਿੰਟ ਰੁਕਣਾ ਵੀ ਪੈ ਗਿਆ ਉਰੇ। ਬਈ ਉਰੇ ਨਦੀ ਚੈੱਕ ਕਰੀਓ ਸਾਹਮਣੇ ਕੀ ਮਾਹੌਲ ਹੈ, ਨੈਕਸਟ ਲੈਵਲ। ਕਿੱਡੀ ਕਿੱਡਾ ਦਰਿਆ ਆ ਬਈ ਸਪਿਤੀ ਨਦੀ। ਇਹਦਾ ਸਾਥ ਵੀ ਬਸ ਆਪਣਾ ਥੋੜੇ ਸਮੇਂ ਤੱਕ ਹੀ ਅੱਗੇ ਨਾਲ ਨਾਲ। ਸੈਂਟਰ 'ਚ ਬਜਰੀ ਜ਼ਿਆਦਾ ਹੈ ਤੇ ਸਾਈਡਾਂ 'ਚ ਗੱਡੀਆਂ ਚੱਲੀਆਂ ਹੋਈਆਂ ਨੇ, ਜਿਨ੍ਹਾਂ ਕਰਕੇ ਥੋੜ੍ਹਾ ਥੋੜ੍ਹਾ ਰਸਤਾ ਸਾਫ਼ ਹੋਇਆ ਪਿਆ। ਤੇ ਕੋਸ਼ਿਸ਼ ਕਰੋ ਇਸ 'ਤੇ ਹੀ ਚਲਾਓ ਬਾਈਕ। ਇੱਧਰ ਇੱਕ ਦੋ ਤਿੰਨ ਪੈਚ ਬਣੇ ਹੋਏ ਆ, ਇਹਦੇ ਉੱਤੇ ਚਲਾਓ, ਉੱਚ ਕੀ ਬੈਨੀਫਿਟ ਮਿਲ ਜਾਏਗੀ ਤੁਹਾਨੂੰ। ਪੱਥਰਾਂ ਦੇ ਉੱਪਰ ਥੋੜ੍ਹਾ ਘੱਟ ਪੱਥਰ ਮਿਲਣਗੇ ਇਸ ਜਗ੍ਹਾ 'ਤੇ, ਤੇ ਪੈਂਚਰ ਵਗੈਰਾ ਹੋਣ ਦਾ ਰਿਸਕ ਰਹਿੰਦਾ ਥੋੜ੍ਹਾ, ਕਿਉਂਕਿ ਪੱਥਰੀ ਪੱਥਰੀ ਜੀ ਹੈ, ਤਿੱਖੇ ਤਿੱਖੀ ਹੈ ਖਾਸੀ। ਆਹ ਲੱਗੀ ਹੋਈ ਹੈ ਜੇਸੀਬੀ, ਮੇਨਟੇਨੈਂਸ ਦਾ ਕੰਮ ਚੱਲ ਰਿਹਾ। ਤੇ ਵਾਟਰ ਕ੍ਰੋਸਿੰਗਾਂ ਤਕਰੀਬਨ ਤਕਰੀਬਨ ਬੰਦ ਹੀ ਕਰਤੀਆਂ। ਅੱਗੇ ਇੱਕ ਅੱਧੀ ਕੋਈ ਮਿਲੇ, ਛੋਟੀ ਮੋਟੀ ਮਿਲੇ ਮਿਲੇ, ਵੱਡੀ ਵਾਟਰ ਕ੍ਰੋਸਿੰਗ ਉਮੀਦ ਨਹੀਂ ਹੈ ਕੋਈ ਮਿਲੇਗੀ, ਕਿਉਂਕਿ ਰਿਪੇਅਰ ਵਗੈਰਾ ਮੇਨਟੇਨੈਂਸ ਕਰ ਦਿੱਤੀ ਗਈ ਹੈ। ਉਹ ਸਾਹਮਣੇ ਜੇ ਦਿਖ ਰਿਹਾ ਹੋਵੇ ਟਾਵਰ ਜਿਹਾ ਲੱਗਾ ਹੋਇਆ, ਉੱਥੇ ਆ ਜੀ ਕੁੰਜਮ ਪਾਸ, ਜਿੱਧਰ ਨੂੰ ਆਪਾਂ ਜਾ ਰਹੇ ਹਾਂ। ਉਹ ਕ੍ਰੋਸ ਕਰਕੇ ਫੇਰ ਆਊਗਾ, ਫਿਰ ਚੰਦਰਤਾਲ ਨੂੰ ਮੁੜਨਾ ਆਪਾਂ। ਵੀਰੇ ਜਿੱਥੇ ਪਾਣੀ ਜਾਏਗਾ ਨਾ, ਦੇਖਿਆ ਥੱਲੇ ਲਾਲ ਪੱਥਰ ਕਿੰਨੇ ਸੋਹਣੇ ਦਿਖ ਰਹੇ ਆ, ਹਨਾ? ਦੇਖਿਆ ਹਨਾ, ਕਿੰਨੇ ਸੋਹਣੇ ਲੱਗ ਰਹੇ ਸੀਗੇ, ਅਲਟੀਮੇਟ। ਬਾਈ ਹੁਣ ਰਹਿ ਗਏ ਨੇ ਪਿੱਛੇ, ਸ਼ਾਇਦ ਫੇਰ ਕੋਈ ਦਿੱਕਤ ਪਰੇਸ਼ਾਨੀ ਆ ਗਈ। ਇੰਨੇ ਆਪਾਂ ਕੁੰਜਮਲਾ ਕੁੰਜਮ ਲਾ ਵਾਰ ਮੈਮੋਰੀਅਲ ਵਿਜ਼ਿਟ ਕਰ ਲੈਂਦੇ ਆ। ਤੇ ਇਹ ਉਰੇ ਤੇ ਇਤਿਹਾਸ ਬਾਰੇ ਲਿਖਿਆ ਹੋਇਆ, ਆਰਾਮ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਕਿ ਪੜ੍ਹ ਸਕਦੇ ਹੋ। ਤੇ ਪਿੱਛੇ ਇੱਧਰਲੀ ਸਾਈਡ ਬੋਰਡ ਲੱਗਾ ਹੋਇਆ ਕੁੰਜਮਲਾ ਦਾ, ਤੇ ਸਾਹਮਣੇ ਮੰਦਿਰ ਬਣਿਆ ਹੋਇਆ ਅਮਰ ਜਵਾਨ। ਸਲੂਟ ਇਹਨਾਂ ਨੂੰ, ਆਰਮੀ ਦੇ ਜਵਾਨਾਂ ਨੂੰ ਹਮੇਸ਼ਾ ਸਲੂਟ।
ਯਾਰ ਇਹ ਫਲੈਗ ਜੇ ਹਵਾ 'ਚ ਕਿੰਨੇ ਸੋਹਣੇ ਲੱਗ ਰਹੇ ਝੂਲਦੇ ਹੋਏ। ਸਾਹਮਣੇ ਮਾਤਾ ਰਾਣੀ ਦਾ ਮੰਦਿਰ ਆ, ਉੱਧਰ ਜਾਂਦੇ ਆ। ਤੇ ਬਾਈ ਉਹਨਾਂ ਦਾ ਵੀ ਧਿਆਨ ਰੱਖਣਾ ਪੈਣਾ, ਹੋ ਸਕਦਾ ਅੱਗੇ ਨਾ ਲੰਘ ਜਾਣ। ਤੇ ਗੋਬਿੰਦ ਬਾਈ ਦਾ ਥੋੜ੍ਹਾ ਸਿਰ ਸੁਰ ਦਰਦ ਕਰਤਾ, ਉਹਨੂੰ ਮੈਂ ਭੇਜਿਆ ਅੱਗੇ ਤੇ ਥੱਲੇ ਉਤਰ ਕੇ ਥੋੜ੍ਹਾ ਖਿੱਚ ਕੇ ਚੱਲਦਾ ਬਾਈ ਨੂੰ, ਬਾਈ ਦੇ ਨਾਲ ਨਾਲ ਹੀ ਰਹਿੰਦੇ ਆ। ਹਾਈ ਐਲਟੀਟਿਊਡ ਪਾਸਿਸ ਤੇ ਦਿੱਕਤ ਆਉਣੀ ਓ ਆਉਣੀ ਹੈ ਵੈਸੇ। ਉਹ ਬਾਈ ਪੱਥਰ ਕਿੱਦਾਂ ਦੇ ਪਾਏ ਹੋਏ ਆ ਇਹ। ਨਹੀਂ ਪਿਆ ਤਾਂ ਪੱਥਰ ਹੀ ਆ, ਪਰ ਪੱਥਰ ਦਾ ਰੰਗ ਚੈੱਕ ਕਰੋ, ਪਿੰਕਿਸ਼ ਪਿੰਕਿਸ਼ ਜਿਹਾ ਰੰਗ ਹੈ ਯਾਰ। ਦੇਖੋ ਸੜਕ ਦੇ ਉੱਤੇ ਕਿੰਨੇ ਘੈਂਟ ਪੱਥਰ ਪਾਏ ਯਾਰ ਇਹਨਾਂ ਨੇ। ਪਰਲਾ ਸਾਈਡ ਹੈ ਉਹ ਸਪੀਤੀ ਦੀ ਸਾਈਡ ਹੈ ਜੀ, ਜਿਹੜੀ ਇੱਧਰ ਦੀ ਸਾਈਡ ਹੈ ਇਹ ਹੈਗੀ ਆਪਣੀ ਲਾਹੌਲ। ਵੈਸੇ ਲਾਹੌਲ ਸਪੀਤੀ ਇਕੱਠਾ ਹੀ ਕਹਿੰਦੇ ਲੋਕ, ਹੈ ਵੀ ਅਲੱਗ ਅਲੱਗ ਵੈਲੀਆਂ ਨੇ। ਉੱਧਰਲਾ ਕੁੰਜਮ ਦਾ ਉੱਧਰੋਂ ਲੈ ਕੇ ਉਹ ਕਿੰਨੌਰ ਤੱਕ ਸਾਰਾ ਏਰੀਆ ਸਪੀਤੀ ਵੈਲੀ ਦਾ। ਤੇ ਆਹ ਜਿਸਪਾ ਜਿਸਪਾ ਹੋ ਗਿਆ, ਸਿੱਸੂ ਹੋ ਗਿਆ, ਇਹ ਸਾਰਾ ਲਾਹੌਲ ਸਪੀਤੀ ਲਾਹੌਲ ਦੇ ਵਿੱਚ ਆਉਂਦਾ। ਤੇ ਉੱਦਾਂ ਲਾਹੌਲ ਸਪੀਤੀ ਕਹਿ ਇਕੱਠਾ ਦਿੰਦੇ ਨੇ। ਜਿਹੜੇ ਇੱਧਰਲੇ ਇਲਾਕੇ ਦੇ ਆ ਪੱਥਰ ਪੁੱਥਰ ਦੇਖੋ ਇੰਨਾ ਪਿਆ ਹੋਇਆ, ਤੇ ਆਹ ਪਿੰਕ ਜਿਹਾ ਕਲਰ ਦਾ ਪਿਆ ਹੋਇਆ, ਰੈਡਿਸ਼ ਪਿੰਕ ਜਾਂ ਪੀਚ ਜਾਂ ਕਈ ਕਲਰ ਕਹਿ ਸਕਦੇ ਇਹਨੂੰ। ਤੇ ਨਦੀ ਥੱਲੇ ਜਾ ਰਿਹਾ ਝਰਨਾ ਜਿਹਾ ਛੋਟਾ ਜਿਹਾ ਇੱਕ। ਜੇ ਉਹ ਉਹ ਦਿਖਦਾ ਹੋਵੇ ਤੁਹਾਨੂੰ, ਉਹ ਪਾਣੀ ਵੀ ਉਹੀ ਰੰਗ ਦਾ ਦਿਖ ਰਿਹਾ, ਕਿਉਂਕਿ ਜਿਹੜੇ ਉਹਦੇ ਥੱਲੇ ਪੱਥਰ ਨੇ ਉਹੀ ਨੇ ਸੇਮ। ਤੇ ਉੱਤੇ ਦੇਖੋ ਜੀ ਕਿੱਦਾਂ ਪਾਣੀ ਦੀਆਂ ਲਹਿਰਾਂ ਆ ਰਹੀਆਂ ਨੇ ਥੱਲੇ ਨੂੰ, ਛੋਟੇ ਛੋਟੇ ਝਰਨੇ ਵੀ ਕਹਿ ਸਕਦੇ ਆਪਾਂ। ਛੋਟੀ ਜੀ ਵਾਟਰ ਕ੍ਰੋਸਿੰਗ ਬਹੁਤ ਈਜ਼ੀਲੀ ਕਲੀਅਰ ਹੋ ਜਾਏਗੀ, ਬਹੁਤ ਈਜ਼ੀਲੀ। ਕੁੰਜਮ ਪਾਸ ਤੋਂ ਅੱਠ ਕੁ ਕਿਲੋਮੀਟਰ ਨੀਚੇ ਨੂੰ ਉਤਰ ਕੇ ਇੱਕਰ ਆ ਗਿਆ ਨੀਚੇ ਨੂੰ ਆਪਣਾ ਮਨਾਲੀ ਨੂੰ। ਤੇ ਆ ਸਾਹਮਣੇ ਚੰਦਰਤਾਲ ਤੇਰਾਂ ਕਿਲੋਮੀਟਰ ਆ, ਪਰ ਅੱਧਾ ਕੁ ਘੰਟਾ ਲੱਗ ਜੂਗਾ ਰਾਹ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿੱਦਾਂ ਦਾ। ਵਾਹ ਯਾਰ, ਹੁਣ ਜਾਂਦੇ ਹਾਂ ਆਪਾਂ ਚੰਦਰਤਾਲ ਦੇ ਰਾਹਾਂ ਤੇ। ਬਾਈ ਹੁਣਾਂ ਵੀ ਆ ਗਏ ਸਾਰੇ। ਤੇ ਜਿੱਥੋਂ ਰਾਹ ਰੂ ਅਲੱਗ ਹੁੰਦੇ ਨੇ ਉੱਥੇ ਮੈਂ ਖੜ੍ਹ ਜਾਂਦਾ, ਕਿਉਂਕਿ ਕਈ ਵਾਰ ਮਿਸਟੇਕ ਹੋ ਜਾਂਦੀ ਹੈ, ਬੰਦਾ ਗਲਤ ਰਾਹ ਨੂੰ ਚੱਲ ਜੇ, ਫਿਰ ਟਾਈਮ ਦੇਖੋ ਡਬਲ ਡਬਲ ਟਾਈਮ ਖਰਾਬ ਹੁੰਦਾ, ਨਾਲੇ ਪੈਟਰੋਲ ਐਕਸਟਰਾ ਲੱਗੇਗਾ ਉਹਦੇ ਨਾਲੋਂ ਵੀ ਇਹ ਦੋ ਮਿੰਟ ਵੇਟ ਕਰ ਲਓ ਬਾਈਆਂ ਦੀ ਸਾਰਿਆਂ ਦੀ। ਮੋਟਰਸਾਈਕਲ ਵੀ ਆਪਣਾ ਅੱਠ ਸੌ ਕਿਲੋਮੀਟਰ ਹੋ ਗਿਆ ਜੀ ਕੰਪਲੀਟ, ਤੇ ਪੰਜ ਸੌ ਤਕਰੀਬਨ ਹੋਰ ਚੱਲੂਗਾ ਉਰੇ ਤੋਂ ਪਟਿਆਲੇ ਤੱਕ। ਗੂਗਲ ਮੈਪ ਦੇ ਥਰੂ ਘੱਟ ਦੱਸਦਾ, ਉੱਦਾਂ ਇੱਧਰ ਉੱਧਰ ਵੀ ਕਈ ਵਾਰ ਜਾਇਆ ਜਾਂਦਾ। ਤੇ ਅੱਜ ਤਕਰੀਬਨ ਸੌ ਕੁ ਕਿਲੋਮੀਟਰ ਹੀ ਚਲਾਇਆ ਹਜੇ।
ਤੇ ਆਪਣੇ ਨਾਲ ਆ ਗਿਆ ਜੀ ਦਰਿਆ ਚੰਦਰਾ। ਸਵੇਰ ਦਾ ਜਾਂ ਪਿਛਲੇ ਦੋ ਤਿੰਨ ਦਿਨਾਂ ਤੋਂ ਜ਼ਿਆਦਾ ਸਫ਼ਰ ਕਰ ਰਹੇ ਸੀ ਸਤਲੁਜ ਦਰਿਆ ਦੇ ਕੰਢੇ, ਫਿਰ ਸਪੀਤੀ ਨਦੀ ਦੇ ਕੰਢੇ, ਤੇ ਆ ਹੁਣ ਆਪਣਾ ਤੀਜਾ ਦਰਿਆ ਹੈ ਦਰਿਆ ਚੰਦਰਾ। ਤੇ ਮਨਾਲੀ ਤੋਂ ਪਹਿਲਾਂ ਅਟਲ ਟਨਲ ਦੇ ਲਾਗੇ ਜਾ ਕੇ ਤੇ ਦਰਿਆ ਭਾਗਾ ਮਿਲਦਾ, ਚੰਦਰ ਭਾਗਾ ਜਿਹਨੂੰ ਕਹਿੰਦੇ ਆ। ਤੇ ਇਹੀ ਅੱਗੇ ਜਾ ਕੇ ਦਰਿਆ ਬਣਦਾ ਜੀ ਚਨਾਬ, ਰਾਮਬਨ ਦੇ ਕੋਲ ਮਿਲਦਾ ਫਿਰ ਦੁਬਾਰਾ ਸ਼੍ਰੀਨਗਰ, ਤੇ ਅੱਗੇ ਫਿਰ ਪਾਕਿਸਤਾਨ ਪੰਜਾਬ ਨੂੰ ਜਾਂਦਾ। ਛੋਟੀ ਸੀ ਵਾਟਰ ਕ੍ਰੋਸਿੰਗ, ਇਹ ਪਿੱਦੂ ਸੀ ਇਹ ਆ ਇਹ ਛੋਟੀ ਜਿਹੀ ਵਾਟਰ ਕ੍ਰੋਸਿੰਗ ਆਈ ਸੀਗੀ। ਥੋੜ੍ਹੀ ਜਿਹੀ ਵੱਡੀ ਹੁੰਦੀ, ਜ਼ਿਆਦਾ ਵੱਡੀ ਨਾ, ਥੋੜ੍ਹੀ ਜਿਹੀ ਵੱਡੀ ਹੋਵੇ ਨਜ਼ਾਰੇ ਆ ਨਜ਼ਾਰਾ ਆ ਜਾਂਦਾ। ਜ਼ਿਆਦਾ ਵੱਡੀ ਕਸ਼ਟ ਦਿੰਦੀ ਹੈ ਤੇ ਇਹ ਕੋਈ ਜ਼ਿਆਦਾ ਹੀ ਨੋਰਮਲ ਸੀਗੀ। ਇਹੀ ਐਡਵੈਂਚਰ ਕਰਨ ਆਏ ਆ ਬਈ ਉਰੇ। ਅੱਜ ਤਾਂ ਬਈ ਯਾਰ ਉਤਲੇ ਲੈਵਲ ਦਾ ਹੀ ਚੱਲ ਰਿਹਾ ਐਡਵੈਂਚਰ। ਰੋਡ ਚੈੱਕ ਕਰ ਸਕਦੇ ਹੋ ਕਿੱਦਾਂ ਦਾ। ਤੇ ਤਿੰਨ ਵਾਪਸ ਵੀ ਆਉਣਾ ਉਰੇ ਤੋਂ ਤੇਰਾਂ ਕਿਲੋਮੀਟਰ ਉਰੇ, ਤੇ ਅਗਲਾ ਪੰਜਾਹ ਕਿਲੋਮੀਟਰ ਵੀ ਇੱਦਾਂ ਦਾ ਹੀ ਹੈ ਰੋਡ। ਆਨੰਦ ਵਾਲਾ ਰੋਡ ਹੈ, ਆਨੰਦ ਵਾਲਾ, ਵਾਹ ਜੀ ਵਾਹ। ਤੇ ਬਈ ਚੰਦਰਤਾਲ ਦੇ ਨੇੜੇ ਆ ਕੇ ਰੋਡ ਕੁਛ ਇੱਦਾਂ ਦਾ ਹੋ ਜਾਂਦਾ ਹੈ, ਜਿੱਥੇ ਦਿਲ ਕਰ ਰਿਹਾ ਚਲਾਓ, ਰੋਡ ਵਾਲੀ ਕੋਈ ਗੱਲਬਾਤ ਨਹੀਂ, ਇੱਧਰ ਚਲਾਓ, ਉੱਧਰ ਚਲਾਓ, ਉੱਧਰ ਚਲਾਓ, ਜਿੱਥੇ ਤੁਹਾਨੂੰ ਚੰਗਾ ਲੱਗਦਾ ਲਓ ਨਜ਼ਾਰਾ।
ਮੰਗਾ ਦੇ ਜਿਹੜੇ ਵੀ ਜਿੱਦਾਂ ਦੇ ਵੀ ਚਾਹੀਦੇ ਆ।
ਬਈ ਯਾਰ ਸਾਢੇ ਚਾਰ, ਚਾਰ ਸਾਢੇ ਚਾਰ ਵਜੇ ਪਹੁੰਚ ਗਏ ਸੀਗੇ ਆਪਾਂ ਉਰੇ ਚੰਦਰਤਾਲ ਬੇਸ ਕੈਂਪ 'ਚ। ਪਰ ਮੇਰੀ ਤੇ ਗੋਬਿੰਦ ਵੀਰੇ ਦੀ ਇੰਨੀ ਜ਼ਿਆਦਾ ਤਬੀਅਤ ਖਰਾਬ ਹੋਈ, ਤਬੀਅਤ ਸਭ ਦੀ ਉਹ ਖਰਾਬ ਹੋ ਗਈ। ਅਸੀਂ ਕੀ ਹੋਇਆ, ਕੁੰਜਮ ਵਾਸਤੇ ਥੋੜ੍ਹਾ ਥੋੜ੍ਹਾ ਟਾਈਮ ਜ਼ਿਆਦਾ ਲੱਗ ਗਿਆ, ਜਿਹਦੇ ਕਰਕੇ ਇੰਨੀ ਤਬੀਅਤ ਖਰਾਬ ਹੋਈ ਕਿ ਮੈਂ ਦਵਾਈਆਂ ਦਵਾਈਆਂ ਖਾਧੀਆਂ ਅਤੇ ਰੋਟੀ ਰੂਟੀ ਖਾਧੀ ਮਾੜੀ ਮੋਟੀ, ਤਾਂ ਸੈੱਟ ਹੋ ਗਿਆ। ਗੋਬਿੰਦ ਬਾਈ ਹਜੇ ਵੀ ਥੋੜ੍ਹਾ ਜਿਹਾ ਨੀਂਦ 'ਚ ਹੀ ਹੈ, ਸੁੱਤਾ ਪਿਆ। ਚਲੋ ਆਰਾਮ ਰੂਮ ਕਰਕੇ ਹੋਪ ਹੈ ਕਿ ਠੀਕ ਹੋ ਜਾਣ ਜਲਦੀ। ਅਤੇ ਜਾਇਆ ਵੀ ਨਹੀਂ ਗਿਆ, ਤਕਰੀਬਨ ਟੈਂਟ 'ਚ ਹੀ ਚਾਰ ਘੰਟੇ ਟੈਂਟ 'ਚ ਸੁੱਤੇ ਰਹੇ ਹਾਂ। ਹੁਣ ਮਾੜੀ ਮੋਟੀ ਰੋਟੀ ਰੂਟੀ ਖਾ ਕੇ ਨੌ ਵੱਜ ਗਏ ਅਤੇ ਦਵਾਈਆਂ ਦਵਾਈਆਂ ਖਾਧੀਆਂ ਨੇ। ਵੋਮਿਟਿੰਗ, ਆਈ ਸਿਕਨੈਸ ਇੰਨੀ ਜ਼ਿਆਦਾ ਹੋ ਰਹੀ ਸੀਗੀ ਨਾ, ਕਿਉਂਕਿ ਸਾਡਾ ਕੁੰਜਮ ਪਾਸ ਤਕਰੀਬਨ ਮੇਰਾ ਅਤੇ ਗੋਬਿੰਦ ਵੀਰੇ ਦਾ ਅੱਧਾ ਪੌਣਾ ਘੰਟਾ ਲੱਗ ਗਿਆ। ਬੰਦੇ ਬਾਕੀ ਪਿੱਛੇ ਰਹਿ ਸੀ, ਇਹਨਾਂ ਦੀ ਸਾਡੇ ਤੋਂ ਗਲਤੀ ਹੋ ਗਈ, ਉੱਥੇ ਅਸੀਂ ਵੇਟ ਕਰੀ ਗਏ ਉਸ ਰੀਜਨ ਕਰਕੇ। ਚਲੋ ਬਾਬਾ ਭਲੀ ਕਰੇ, ਸਿਹਤਾਂ ਜਲਦੀ ਠੀਕ ਕਰਨ। ਗੁੱਡ ਨਾਈਟ, ਟੇਕ ਕੇਅਰ, ਰੱਬ ਰਾਖਾ।